ਮਿੱਤਰੋ, ਬਹੁਤ ਵਧੀਆ ਘੋੜੀ ਦਿਖਾਉਣ ਲੱਗਿਆ ਤੁਹਾਨੂੰ ਮੈਂ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਸਾਰਿਆਂ ਨਾਲੋਂ ਪਹਿਲਾਂ ਤਾਂ ਤੁਸੀਂ ਘੋੜੀ ਦੀ ਬਸ਼ੇਰੀ ਦੇਖ ਲਓ, ਪਿਛਲੇ ਸੂਏ ਦੀ ਬਸ਼ੇਰੀ ਹੈ ਇਹ ਮੇਰੇ ਵੀਰ ਭਰਾਵੋ। ਤੇ ਬਾਕੀ ਘੋੜੀ ਵੀ ਬਹੁਤ ਚੰਗੀ ਆ ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਲੇ ਤੱਕ ਆਪਣਾ YouTube channel subscribe ਨਹੀਂ ਕੀਤਾ, YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਦਿੱਤੀ ਜਿਹੜੀ ਬੈਲ ਆਈਕਨ ਆ ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ, ਤੇ ਫਿਰ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂਗੀ। ਤੇ ਘੋੜੀ ਦੀ ਹਾਈਟ ਆਪਾਂ ਨੂੰ ਦੱਸੀ ਆ ਮਾਲਕ ਵੀਰਾਂ ਨੇ ਸੱਠ ਇੰਚ ਤੇ ਪੰਜ ਸਾਲ ਉਮਰ ਆ ਮੇਰੇ ਵੀਰ ਭਰਾਵੋ। ਤੇ ਨੂਰੇ ਘੋੜੇ ਦੇ ਬੱਚੇ ਤੋਂ ਘੋੜੀ ਮਲਾਈ ਹੋਈ ਆ, ਬਹੁਤ ਚੰਗੇ ਘੋੜੇ ਤੋਂ ਮਲਾਈ ਆ ਘੋੜੀ, ਤੇ ਦੂਜੇ ਸੂਏ ਸੂਗੀ ਘੋੜੀ ਮੇਰੇ ਵੀਰ ਭਰਾਵੋ, ਤੇ ਬਹੁਤ ਸੋਹਣੀ ਘੋੜੀ ਆ। ਬਾਕੀ ਵੀਡੀਓ 'ਚ ਤੁਸੀਂ ਦੇਖ ਰਹੇ ਹੋਗੇ। ਤੇ ਦੋ ਮਹੀਨੇ ਹੋ ਗਏ ਘੋੜਾ ਛੱਡੇ ਨੂੰ ਤੇ ਚੈੱਕ ਕਰਵਾਈ ਨਹੀਂ ਬਾਈ ਹੋਰਾਂ ਨੇ ਹਲੇ। ਤੇ ਰੇਟ ਬਾਈ ਹੋਰ ਇੱਕ ਲੱਖ ਸੱਠ ਹਜ਼ਾਰ ਕਰਦੇ ਆ, ਦੇਣ ਲੈਣੀ ਆ ਮੇਰੇ ਵੀਰ ਭਰਾਵੋ, ਤੇ ਥੋੜਾ ਬਹੁਤਾ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਬਾਕੀ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ ਮਾਲਕ ਵੀਰਾਂ ਦਾ, ਗੱਲਬਾਤ ਕਰ ਲਿਓ। ਤੇ ਬਸ਼ੇਰੀ ਮੈਂ ਤੁਹਾਨੂੰ ਦਿਖਾਤੀ ਪਿਛਲੇ ਸੂਏ ਦੀ, ਤੇ ਬਹੁਤ ਵਧੀਆ ਘੋੜੀ ਹੈ। ਜੇ ਕੋਈ ਮੇਰਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਗੱਲਬਾਤ ਕਰ ਲਿਓ ਜੀ। ਤੇ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ, ਇੱਕ ਵਾਰੀ ਡਿਟੇਲ ਮੈਂ ਦੁਬਾਰੇ ਦੱਸ ਦਿੰਦਾ। ਤੇ ਸੱਠ ਇੰਚ ਹਾਈਟ ਹੈ ਘੋੜੀ ਦੀ, ਪੰਜ ਸਾਲ ਉਮਰ ਹੈਗੀ, ਨੂਰੇ ਘੋੜੇ ਦੇ ਬੱਚੇ ਤੋਂ ਘੋੜੀ ਮਲਾਈ ਹੋਈ ਆ, ਤੇ ਦੂਜੇ ਸੂਏ ਸੂਗੀ ਮੇਰੇ ਵੀਰ ਭਰਾਵੋ। ਦੋ ਮਹੀਨੇ ਹੋ ਗਏ ਘੋੜਾ ਛੱਡੇ ਨੂੰ ਤੇ ਚੈੱਕ ਕਰਾਈ ਨਹੀਂ ਬਾਈ ਹੋਰਾਂ ਨੇ ਹਲੇ। ਤੇ ਦੇਣ ਲੈਣ ਬਾਈ ਹੋਰ ਇੱਕ ਲੱਖ ਸੱਠ ਹਜ਼ਾਰ ਕਰਦੇ ਆ, ਬਾਕੀ ਥੋੜਾ ਬਹੁਤਾ ਮੌਕੇ ਤੇ ਮਾਣ ਤਾਣ ਹੋਊਗਾ। ਤੇ ਨੰਬਰ ਸਕਰੀਨ ਤੇ ਦੇਤਾ ਜੀ, ਗੱਲਬਾਤ ਕਰ ਲਿਓ। ਜਿੰਨੀ ਕੁ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਸੀ ਤੁਹਾਡੇ ਨਾਲ ਸਾਂਝੀ ਕਰਤੀ, ਤੇ ਜੇ ਕੋਈ ਮਾੜੀ ਮੋਟੀ ਡਿਟੇਲ ਰਹਿ ਗਈ ਹੋਈ ਤਾਂ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ, ਗੱਲਬਾਤ ਕਰਕੇ ਪੁੱਛ ਲਿਓ। ਤੇ ਜੇ ਤੁਸੀਂ ਵੀ ਆਪਣੇ ਪੇਜ ਤੇ ਵੀਡੀਓ ਕਰਾਉਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਦੇ ਐਂਡ ਵਿੱਚ ਮੈਂ ਨੰਬਰ ਦਿੱਤਾ ਹੋਇਆ ਆਪਣਾ ਅੱਸੀ ਪੰਜ ਅੜਤਾਲੀ ਵੀਹ ਤਿੰਨ ਚਾਲੀ, ਉਹ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਫਿਰ ਤੁਸੀਂ ਵੀਡੀਓ ਕਰਵਾ ਸਕਦੇ ਹੋ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।